ਨਕੋਦਰ ਦਾ ਜਲੰਧਰ ਰੋਡ ਕਮਲ ਹਸਪਤਾਲ ਦੇ ਕੋਲ ਰੋਜ਼ਾਨਾ ਐਕਸੀਡੈਂਟ ਦਾ ਕਾਰਨ ਬਣ ਰਿਹਾ ਵਾ, ਕਿਉਂਕਿ ਨਾ ਇੱਥੇ ਲਾਲ ਬੱਤੀਆਂ ਆ, ਜਿਹੜੀਆਂ ਬੱਸਾਂ ਜਾਂ ਕਾਰਾਂ ਆਉਂਦੀਆਂ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੀਆਂ ਵਾ। ਅੱਜ ਫੇਰ ਇੱਥੇ ਕਾਰ ਦਾ ਤੇ ਇੱਕ ਬੱਸ ਦਾ ਐਕਸੀਡੈਂਟ ਹੋਇਆ। ਮੇਰੇ ਨਾਲ ਵੀਰ ਮੌਜੂਦ ਆ। ਕੀ ਨਾਂ ਜੀ ਤੁਹਾਡਾ?
ਓਂਕਾਰ ਸਿੰਘ ਬਾਈ।
ਕੀ ਕੀ ਗੱਲਬਾਤ ਹੋਈ ਹੈ ਜੀ?
ਇਹ ਬੱਸ ਆਏ ਉਧਰੋਂ ਬਹੁਤ ਤੇਜ਼ ਆ ਰਹੀ, ਅਸੀਂ ਜਾ ਰਹੇ ਸੀ, ਬੱਸ ਨੇ ਮਾਰੀ ਵਿੱਚ ਲਿਆਣ ਕੇ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਉੱਗੀ ਤੋਂ ਆ ਰਹੇ ਸੀ।
ਉੱਗੀ ਤੋਂ। ਜਾਣਾ ਕਿੱਥੇ ਸੀ?
ਜਾਣਾ ਇੱਥੇ ਸੁੰਦਰ ਨਗਰ।
ਤੇ ਕਿੱਥੋਂ ਮਾਰੀ ਬੱਸ, ਕਿੱਧਰੋਂ ਆ ਰਹੀ ਸੀ?
ਬੱਸ ਉਧਰੋਂ ਜਲੰਧਰ ਵਾਲੀ ਸਾਈਡ ਤੋਂ ਆ ਰਹੀ ਸੀ, ਬਹੁਤ ਤੇਜ਼।
ਤੇਜ਼ ਆ ਰਹੀ ਸੀ?
ਹਾਂਜੀ, ਆਹ ਉਹ ਉੱਥੋਂ ਧੂ ਕੇ ਲਿਆਇਆ, ਦੇਖੋ ਜੀ ਉਹ।
ਦੇਖੋ ਭਾਈ ਕੀ ਬਣਿਆ ਇੱਧਰ।
ਹਾਂਜੀ, ਸਾਰੇ ਗੱਡੀ ਦੇ ਖਤਮ ਕਰਕੇ ਰੱਖਤੀ ਆ ਜੀ ਇਹਨੇ।
ਵਿੱਚ ਵਾੜਦੀ ਸਾਰੀ ਉਹਨੇ।
ਤੁਹਾਡੀ ਗੱਡੀ ਦਾ ਨੰਬਰ ਜੀ?
ਤੇ ਨੰਬਰ ਆ ਹੈ 1635।
PB 08 ਭਾਈ।
PB 08 DF 1635।
DF
ਤੇ ਕਿਹਦੇ ਨਾਂ ਤੇ?
ਮੇਰੇ ਨਾਂ ਤੇ ਓਂਕਾਰ ਸਿੰਘ ਦੇ ਜੀ।
ਕਾਰ ਸਿੰਘ ਦੇ।
ਹਾਂਜੀ।
ਤੇ ਬੱਸ ਕਿਹੜੀ ਸੀ?
MHD।
MHD।
ਹਾਂਜੀ।
ਉਹਦਾ ਨੰਬਰ ਕੋਈ ਨੋਟ ਕੀਤਾ?
ਨਹੀਂ, ਨੰਬਰ ਥਾਣੇ ਲੈ ਗਿਆ ਜੀ।
ਥਾਣੇ ਲੈ ਗਏ।
ਹਾਂਜੀ।
ਕੀ ਕਾਰਵਾਈ ਹੁਣ ਕੀ ਕਰਾਂਗੇ?
ਕਾਰਵਾਈ ਦੇਖਦੇ ਆ ਜੀ, ਹੁਣ ਇਹਨਾਂ ਦੇਖਦੇ ਆ ਕੀ ਕਰਦੇ ਆ ਜੀ, ਫਿਰ ਦੇਖਦੇ ਆ ਜੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ?
ਮੰਗ ਮੈਂ ਤਾਂ ਚਲੋ ਆਦਾ ਬਚਾਅ ਹੋ ਗਿਆ ਜੀ, ਗੱਡੀ ਦੇਣ ਬਣਾ ਕੇ ਜੀ।
ਗੱਡੀ ਕਿੰਨਾ ਕੁ ਪਰਸੈਂਟ ਹੋਇਆ ਨੁਕਸਾਨ?
ਗੱਡੀ ਦਾ ਖਤਮ ਹੀ ਆ ਜੀ ਹੁਣ, ਪਰਸੈਂਟ ਕਾਹਦੇ, ਗੱਡੀ ਤੇ ਖਤਮ।
80% ਖਤਮ ਹੈ।
80% ਖਤਮ ਹੈ।
ਖਤਮ ਹੀ ਹੋ ਗਈ।
ਆਹ ਇੱਧਰਲੀ ਸਾਈਡ ਤੋਂ ਦਿਖਾਓ ਭਾਈ, ਆ ਦੇ
ਤਾਕੀਆਂ ਦੋਨੇ 80% ਖਤਮ ਹੋ ਗਈ ਯਾਰ, 100 ਚੋਂ 80% ਖਤਮ ਹੋ ਗਈ।
ਸਰ, ਮੇਰਾ ਨਾਮ ਸੀਨੀਅਰ ਕਾਂਸਟੇਬਲ ਸੈਮੂਅਲ ਸੀ ਆ।
ਥਾਣਾ ਕਿਹੜਾ?
ਥਾਣਾ ਸਿਟੀ ਨਕੋਦਰ ਜੀ।
ਕੀ ਗੱਲਬਾਤ ਹੋਈ ਜੀ?
ਸਾਨੂੰ ਇੱਕ ਕਾਲ ਆਈ ਸੀ ਵੀ ਆਪਣੇ ਕਮਲ ਹਸਪੀਟਲ ਦੇ ਨੇੜੇ ਐਕਸੀਡੈਂਟ ਹੋ ਗਿਆ MHD ਬੱਸ ਦਾ ਤੇ ਗੱਡੀ ਦਾ। ਜਿਹੜਾ ਮੌਕੇ ਤੇ ਆ ਕੇ ਅਸੀਂ ਦੇਖਿਆ, ਬੱਸ ਜਿਹੜੀ ਆਪਾਂ ਉਹ ਥਾਣੇ ਲਵਾ ਲਈ ਆ। ਇਹ ਗੱਡੀ ਦਾ ਵੀ ਆਪਾਂ ਟੋ ਦਾ ਇੰਤਜ਼ਾਮ ਕਰਕੇ ਇਹਨੂੰ ਸਾਈਡ ਤੇ ਕਰਵਾ ਕੇ ਜੋ ਬਣਦੀ ਕਾਰਵਾਈ ਆਪਾਂ ਕਰਾਂਗੇ।
ਲੱਗਦਾ ਕਿਸੇ ਦਾ ਕਿਹਦਾ ਨੁਕਸਾਨ?
ਇਹ ਦੇਖੋ ਜੀ, ਹੁਣ ਇਸ ਟਾਈਮ ਬੱਚਿਆਂ ਸਕੂਲ ਦੀ ਛੁੱਟੀ ਹੁੰਦੀ ਆ, ਉਹਦਾ ਕਰਕੇ ਟ੍ਰੈਫਿਕ ਜ਼ਿਆਦਾ ਸੀ। ਔਰ ਉਹ ਬੱਸ ਆ ਜਲੰਧਰ ਸਾਈਡ ਤੋਂ ਆ ਰਹੀ ਸੀ ਤੇ ਜਿਹੜੀ ਇੱਕ ਗੱਡੀ ਆ ਇਹ ਆਪਣੇ ਕਪੂਰਥਲਾ ਸਾਈਡ ਤੋਂ ਇਧਰੋਂ ਆ ਰਹੀ ਸੀ। ਉਹ ਕ੍ਰਾਸਿੰਗ ਦੇ
ਇਸ ਜਗ੍ਹਾ ਤੇ ਸਰ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਇੱਥੇ ਕੋਈ ਲਾਈਟਾਂ ਲੂਟਾਂ ਦੀ ਵੀ ਲੋੜ ਹੈਗੀ ਆ?
ਦੇਖੋ, ਇਹ ਤਾਂ ਹੁਣ ਸੀਨੀਅਰ ਅਫਸਰਾਂ ਦੇ ਵੀ ਧਿਆਨ 'ਚ ਲਿਆਵਾਂਗੇ ਜੀ। ਬਾਕੀ ਜਿਹੜੀ ਟ੍ਰੈਫਿਕ ਦਾ ਸਿਰਫ ਸਕੂਲ ਦੇ ਬੱਚਿਆਂ ਦਾ ਕਰਕੇ ਜਾਂ ਆ ਦੁਪਹਿਰ ਦਾ ਸਕੂਲ ਦੇ ਟਾਈਮ ਦਾ ਕਰਕੇ ਟ੍ਰੈਫਿਕ ਹੋ ਜਾਂਦੀ ਆ। ਬਾਕੀ ਇਹ ਜੋ ਇਹ ਆਪਾਂ ਬਣਦੀ ਕਾਰਵਾਈ ਇਹਨਾਂ ਤੇ ਕਰਾਂਗੇ।
ਸਰ, ਇੱਕ ਵਾਰੀ ਦੱਸ ਦਿਓ ਕਿਹੜੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਇਆ?
ਇੱਕ MHT ਬੱਸ ਔਰ ਇੱਕ XUV ਗੱਡੀ ਆ ਜਿਹੜੀ ਕਪੂਰਥਲੇ ਸਾਈਡ ਤੋਂ ਆ ਰਹੀ, MHT ਵਾਲੀ ਜਲੰਧਰ ਸਾਈਡ ਤੋਂ ਆ ਰਹੀ।
ਜਿਹੜੀ ਬੱਸ ਹੈ ਜੀ ਉਹ?
ਬੱਸ ਉਹ ਆਪਾਂ ਹੁਣ ਥਾਣੇ ਲਵਾ ਲਈ ਹੈ ਜੀ, ਜੋ ਬਣਦੀ ਕਾਰਵਾਈ ਜੈਸੇ ਉਹ ਸੂਰਤ ਹੈ ਐਸੀ ਕਾਰਵਾਈ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤੋ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਜਲੰਧਰ ਬਾਈਪਾਸ ਕਮਲ ਹਸਪੀਟਲ ਦੇ ਕੋਲ, ਜਿੱਥੇ ਰੋਜ਼ਾਨਾ ਹੀ ਤਕਰੀਬਨ ਦੇਰ ਬਦੇਰ ਐਕਸੀਡੈਂਟ ਹੁੰਦੇ ਰਹਿੰਦੇ ਆ, ਕਿਉਂਕਿ ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ, ਟ੍ਰੈਫਿਕ ਜ਼ਿਆਦਾ ਹੁੰਦੀ ਆ। ਇੱਕ ਮੈਂ ਦੱਸ ਦਵਾਂ, ਇਸ ਵਕਤ ਸਕੂਲ ਦੀ ਛੁੱਟੀ ਦਾ ਟਾਈਮ ਹੁੰਦਾ ਆ, ਇਸ ਕਰਕੇ ਵੀ ਇੱਥੇ ਰਸ਼ ਜ਼ਿਆਦਾ ਹੁੰਦਾ ਆ ਔਰ ਜਿਹੜੀਆਂ ਬੱਸਾਂ ਜਾਂ ਗੱਡੀਆਂ ਆਉਂਦੀਆਂ, ਤੇਜ਼ ਆ ਕੇ ਇੱਕ ਦੂਜੇ 'ਚ ਵੱਜਦੀਆਂ। ਇਹ ਹੀ ਹਾਲ ਅੱਜ ਇੱਥੇ ਇੱਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਜਾਨ ਮਾਲ ਤੋਂ ਬਚਾ ਰਿਹਾ ਆ, ਜਾਨ ਤੋਂ ਬਚਾ ਰਿਹਾ ਔਰ ਇਸ ਗੱਡੀ ਦਾ ਕੁਝ ਨੁਕਸਾਨ ਹੋਇਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.